ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਪਿਛਲੇ ਸਾਲ ਜੁਲਾਈ 11, 2023 ਦੇ ਵਿੱਚ ਜੋ ਹੜ੍ਹ ਆਇਆ ਸੀ, ਉਹਨੇ ਬਹੁਤ ਨੁਕਸਾਨ ਜਿਹੜਾ ਉਹ ਕੀਤਾ ਸੀ। ਔਰ ਉਸ ਤੋਂ ਬਾਅਦ ਸਰਕਾਰਾਂ ਨੇ ਬੜੇ ਦਾਅਵੇ ਕੀਤੇ ਕਿ ਅਸੀਂ ਬਹੁਤ ਕੁਝ ਕਰਾਂਗੇ, ਪਰ ਹੋਇਆ ਕੀ ਹੈ? ਇਹ ਅਰਬਨ ਅਸਟੇਟ ਵਾਸੀ, ਚਿਨਾਰ ਬਾਗ, ਗੋਬਿੰਦ ਬਾਗ, ਨਦੀ ਦੇ ਨਾਲ ਨਾਲ ਰਹਿੰਦੀਆਂ ਛੋਟੀਆਂ ਛੋਟੀਆਂ ਕਲੋਨੀਆਂ ਤੇ ਵਿਚਾਰੇ ਗਰੀਬ ਲੋਕ ਜਾਣਦੇ ਆ ਕਿ ਕੀ ਹੋ ਰਿਹਾ। ਸਿਰਫ ਇਸ ਵਰੇ ਜੂਨ ਮਹੀਨੇ ਦੇ ਵਿੱਚ ਕੰਮ ਉਹਨਾਂ ਨੇ ਜਿਹੜਾ ਉਹ ਸ਼ੁਰੂ ਕੀਤਾ ਔਰ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਉੱਤੋਂ ਆ ਗਿਆ ਔਰ ਪੂਰੇ ਭਾਰਤ ਦੇ ਵਿੱਚ ਦਿੱਲੀ, ਪਟਨਾ, ਉੱਤਰਾਖੰਡ, ਹਿਮਾਚਲ ਦੇ ਵਿੱਚ ਅਸੀਂ ਵੇਖਿਆ ਕਿ ਤਬਾਹੀ ਜਿਹੜੀ ਆ ਉਹ ਮੀਂਹ ਨੇ ਸ਼ੁਰੂ ਕਰ ਦਿੱਤੀ ਹੈ। ਕਿਤੇ ਢਿੱਗਾਂ ਡਿੱਗ ਰਹੀਆਂ ਨੇ, ਕਿਤੇ ਹੜ੍ਹ ਆ ਰਿਹਾ। ਬੀਕਾਨੇਰ ਰਾਜਸਥਾਨ ਦੇ ਵਿੱਚ ਜਿਹੜੀਆਂ ਗਲੀਆਂ ਨੇ, ਬਾਜ਼ਾਰਾਂ ਦੇ ਵਿੱਚ ਪਾਣੀ ਅਸੀਂ ਵੇਖਿਆ ਰੁੜ੍ਹਦਾ ਹੋਇਆ। ਸਰਕਾਰ ਇਹ ਦਾਅਵਾ ਕਰਦੀ ਹੈ ਕਿ ਉਹ ਇਸ ਵਾਰ ਹੜ੍ਹ ਨਹੀਂ ਆਉਣ ਦੇਣਗੇ, ਪਰ ਮੈਨੂੰ ਨਹੀਂ ਸਮਝ ਆਈ ਕਿ ਸਾਡੇ ਜਿਹੜੇ ਸਥਾਨਕ MLA ਨੇ ਪਟਿਆਲਾ ਰੂਰਲ ਦੇ, ਉਹ ਕਿਹੜੇ ਦਾਅਵੇ ਨਾਲ ਕਹਿ ਕੇ ਗਏ ਪਿਛਲੇ ਦਿਨਾਂ ਦੇ ਵਿੱਚ, ਉਸ ਮੀਟਿੰਗ 'ਚ ਮੈਂ ਵੀ ਸੀ, ਕਿ ਅਸੀਂ ਇਸ ਵਾਰ ਹੜ੍ਹ ਨਹੀਂ ਆਉਣ ਦਿਆਂਗੇ। ਪ੍ਰਮਾਤਮਾ ਕਰੇ, ਦੁਆ ਕਰਦੇ ਹਾਂ ਕਿ ਉਹਨਾਂ ਦੇ ਮੂੰਹ 'ਚ ਨਿਕਲੇ ਬੋਲ ਸੱਚੇ ਹੋ ਜਾਣ ਤੇ ਇਸ ਵਾਰ ਹੜ੍ਹ ਨਾ ਆਵੇ, ਗਰੀਬਾਂ ਦੀ ਮਾਰ ਨਾ ਹੋਵੇ, ਕਿਉਂਕਿ ਸਹਿੰਦੇ ਹੋਏ ਘਰ ਨੇ ਜਿਹੜੇ, ਉਹ ਤਾਂ ਪੈਸੇ ਖਰਚ ਕੇ ਦੁਬਾਰਾ ਆਪਣਾ ਸਮਾਨ ਬਣਾ ਲੈਂਦੇ ਆ, ਪਰ ਸਭ ਤੋਂ ਵੱਡੀ ਮਾਰ ਵੱਜਦੀ ਹੈ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੇ ਦਿਹਾੜੀਆਂ ਕਰਕੇ, ਮਜ਼ਦੂਰੀਆਂ ਕਰਕੇ ਘਰ ਬਣਾਏ ਹੁੰਦੇ ਆ। ਸੋ ਇਸ ਵਾਰ ਫਿਰ ਮੀਂਹ ਆ ਰਿਹਾ। ਅੱਜ ਤਾਰੀਖ ਹੈਗੀ ਹੈ 4 ਜੁਲਾਈ 2024 ਤੇ ਮੈਂ ਘੱਟੋ ਘੱਟ ਜ਼ਰੂਰ ਡਰਿਆ ਹੋਇਆ ਪਾਣੀ ਤੋਂ। ਪਿਛਲੇ ਸਾਲ ਦਾ ਜਿਹੜਾ ਅਸੀਂ ਕਹਿ ਸਕੀਏ ਨਰਕ ਭੁਗਤਿਆ, ਉਹਨੇ ਵੱਡਾ ਨੁਕਸਾਨ ਸਾਰਿਆਂ ਦਾ ਕੀਤਾ, ਮੈਂ ਨਹੀਂ ਕਹਿੰਦਾ ਮੇਰਾ ਕੀਤਾ। ਔਰ ਅਸੀਂ ਇਹ ਵੀ ਨਹੀਂ ਚਾਹੁੰਦੇ ਸਰਕਾਰ ਸਾਡੀ ਭਰਪਾਈ ਕਹੇਗਾ, ਸਾਨੂੰ ਲੋੜ ਨਹੀਂ ਹੈਗੀ, ਪਰ ਘੱਟੋ ਘੱਟ ਪ੍ਰਬੰਧ ਤਾਂ ਜ਼ਰੂਰ ਕੀਤੇ ਜਾਣ, ਪਰ ਉਹ ਪ੍ਰਬੰਧ ਕਿਤੇ ਨੇੜੇ ਤੇੜੇ ਹਾਲੇ ਨਹੀਂ ਦਿਸਦੇ। ਪਰ ਮੈਂ ਆਪਣੇ ਪੱਧਰ ਤੇ ਇਸ ਡਰ ਦੇ ਨਾਲ ਕਿ ਜੇ ਹੜ੍ਹ ਆ ਗਿਆ ਤਾਂ ਕੀ ਕਰਾਂਗੇ, ਆਹ ਦੇਖੋ, ਉਹਨਾਂ ਦੇ ਮੈਂ ਕੁਝ ਬੈਂਚ ਬਣਵਾਏ ਨੇ 3-3 ਫੁੱਟ ਦੇ ਉੱਚੇ, ਤੇ ਇਹਨਾਂ ਬੈਂਚਾਂ ਦੇ ਉੱਪਰ ਇਸ ਢੰਗ ਨਾਲ ਮੈਂ ਜਿਵੇਂ ਆਪਣੇ ਡਰਾਇੰਗ ਰੂਮ ਦੇ ਸੋਫੇ ਧਰ ਦਿੱਤੇ ਹੋਏ ਆ, ਦੇਖੋ ਸਾਰੇ ਸਜਾ ਦਿੱਤੇ ਹੋਏ ਆ, ਤੁਸੀਂ ਦੇਖ ਰਹੇ ਹੋ। ਮੈਂ ਕੁਝ ਲੋਕਾਂ ਨੂੰ ਬੁਲਾਇਆ ਹੁਣੇ, ਆਪਣੇ ਮਿੱਤਰਾਂ ਨੂੰ, ਰੱਖ ਦਿੱਤੇ। ਔਰ ਇਹਦੇ ਨਾਲ ਹੀ ਮੇਰੇ ਬੈੱਡਰੂਮ ਦੇ ਵਿੱਚ ਜਿਹੜੇ ਬੈੱਡ ਨੇ, ਉਹਨਾਂ ਨੂੰ ਮੈਂ 3-3 ਫੁੱਟ ਇਸ ਤਰ੍ਹਾਂ ਦੇ ਲੋਹੇ ਦੇ ਜਿਹੜੇ ਬੈਂਚ ਬਣਾ ਕੇ ਉਹ ਰੱਖ ਦਿੱਤਾ ਹੋਇਆ। ਇਹ ਮੇਰਾ ਦੂਸਰਾ ਕਮਰਾ ਹੈ, ਜਿਹਦੇ ਵਿੱਚ ਦੂਸਰੇ ਕਮਰੇ ਦੇ ਵਿੱਚ ਵੀ ਮੈਂ ਇਸ ਤਰ੍ਹਾਂ ਬੈੱਡ ਜਿਹੜੇ ਆ ਕੁਝ ਬੰਦੇ ਬੁਲਾ ਕੇ ਇਹ ਚੜ੍ਹਾ ਦਿੱਤੇ ਆ। ਸੋ ਪ੍ਰਬੰਧ ਅਸੀਂ ਕਰ ਲਿਆ ਹੈ, ਪਰਮਾਤਮਾ ਕਰੇ ਹੜ੍ਹ ਨਾ ਆਵੇ ਤੇ ਅਸੀਂ ਬਚੇ ਰਹੀਏ, ਪਰ ਸਾਨੂੰ ਇਸ ਤਰ੍ਹਾਂ ਦੇ ਪ੍ਰਬੰਧ ਕਰ ਲੈਣੇ ਚਾਹੀਦੇ ਆ, ਘੱਟੋ ਘੱਟ ਆਪਣਾ ਸਮਾਨ ਉੱਚਾ ਚੁੱਕ ਲੈਣਾ ਚਾਹੀਦਾ। ਤੇ ਸਰਕਾਰਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ, ਉਹ ਸਿਰਫ ਵੋਟਾਂ ਲੈਣ ਆਉਂਦੀਆਂ ਨੇ। ਪਿਛਲੇ ਸਾਲ ਹੜ੍ਹ ਤੋਂ ਸਰਕਾਰ ਨੇ ਕੋਈ ਸਬਕ ਨਹੀਂ ਸਿੱਖਿਆ। ਇੱਕ ਸਾਲ ਸਰਕਾਰਾਂ, ਪ੍ਰਸ਼ਾਸਨ ਸੁੱਤੇ ਰਹੇ ਤੇ ਹੁਣ ਉਹ ਸਕੀਮ ਬਣਾ ਕੇ ਸਾਹਮਣੇ ਲੈ ਕੇ ਆ ਰਹੇ ਆ। ਔਰ ਹੁਣ ਵੀ ਜੋ ਕੁਝ ਕਰਦੇ ਪਏ ਨੇ ਤਾਂ ਉਹ ਆ ਕਿ ਨੱਕ ਨਾਲੋਂ ਲਾਹ ਕੇ ਗਲ ਨਾਲ ਜੋੜਿਆ ਜਾ ਰਿਹਾ।
ਔਰ ਉਹ ਕਹਿੰਦੇ ਹੁੰਦੇ ਆ ਕਿ ਨੇੜੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਸਰਕਾਰਾਂ ਨੂੰ ਵੋਟਾਂ ਚਾਹੀਦੀਆਂ ਨੇ, ਸੀਟਾਂ ਚਾਹੀਦੀਆਂ ਨੇ, ਤੇ ਆਪਾਂ ਕੀ ਕਰਨਾ ਹੈ? ਆਪਣੇ ਆਪਣੇ ਘਰ ਦੇ ਪ੍ਰਬੰਧ ਆ, ਉਹ ਤੁਸੀਂ ਸਾਰੇ ਕਰ ਸਕਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਹੜ੍ਹ ਆਊਗਾ, ਪਰ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ। ਜੇ 30 ਸਾਲਾਂ ਬਾਅਦ ਆਇਆ ਤੇ ਅਗਲੇ ਸਾਲ ਵੀ ਆ ਸਕਦਾ, ਤੇ ਹੋ ਸਕਦਾ ਅਗਲੇ 50 ਸਾਲ ਜਾਂ 100 ਸਾਲ ਨਾ ਆਵੇ। ਤੁਹਾਡੇ ਸਾਰਿਆਂ ਲਈ ਅਮਰਜੀਤ ਵੜੈਚ ਵੱਲੋਂ ਸ਼ੁਭ ਇੱਛਾਵਾਂ।